ਦੀਵਾਨ ਟੋਡਰ ਮੱਲ ਯਾਦਗਾਰੀ ਸੇਵਾ ਸੁਸਾਇਟੀ ਦੇ ਚੇਅਰਮੈਨ ਬਾਬਾ ਰਾਜੂ ਵੱਲੋਂ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਹੇਠ ਆਏ ਅਜਨਾਲਾ ਰਮਦਾਸ ਦੇ ਖੇਤਰ ਵਿੱਚ ਆਪਣਾ ਸਭ ਕੁਝ ਗਵਾ ਚੁੱਕੇ ਲੋੜਵੰਦ ਪਰਿਵਾਰਾਂ ਨੂੰ ਗਾਵਾਂ ਦਿੱਤੀਆਂ ਗਈਆਂ, ਤਾਂ ਜੋ ਉਹਨਾਂ ਦੀ ਜ਼ਿੰਦਗੀ ਮੁੜ ਲੀਹਾਂ ਤੇ ਆ ਸਕੇ ਅਤੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ। ਇਸ ਮੌਕੇ ਬਾਬਾ ਰਾਜੂ ਨੇ ਦੱਸਿਆ ਕਿ ਦੀਵਾਨ ਟੋਡਰ ਮੱਲ ਯਾਦਗਾਰੀ ਸੇਵਾ ਸੁਸਾਇਟੀ ਲੋੜਵੰਦਾਂ ਦੀ ਮਦਦ ਪਿਛਲੇ ਦਸ ਸਾਲ ਤੋਂ ਕਰ ਰਹੀ ਹੈ। ਇਸ ਮੌਕੇ ਆਪ ਨੇ ਦੱਸਿਆ ਕਿ ਲੋੜਵੰਦ ਪਰਿਵਾਰਾਂ ਨੂੰ ਬੈੱਡ, ਵਾਸ਼ਿੰਗ ਮਸ਼ੀਨਾਂ, ਫਰਿੱਜ ਆਦਿ ਘਰ ਵਿੱਚ ਵਰਤੀਆਂ ਜਾਣ ਵਾਲੀਆਂ ਵਸਤੂਆਂ ਅਤੇ ਪਸ਼ੂਆਂ ਦੇ ਲਈ ਚਾਰਾ, ਫੀਡ ਅਤੇ ਟਰੈਕਟਰਾਂ ਦੇ ਲਈ ਡੀਜ਼ਲ ਆਦਿ ਜ਼ਰੂਰੀ ਵਸਤੂਆਂ ਲੋੜਵੰਦ ਪਰਿਵਾਰਾਂ ਨੂੰ ਦਿੱਤੀਆਂ ਜਾ ਰਹੀਆਂ ਹਨ ਅਤੇ ਆਪ ਨੇ ਕਿਹਾ ਕਿ ਇਹ ਸੇਵਾ ਲਗਾਤਾਰ ਨਿਰੰਤਰ ਜਾਰੀ ਰਹੇਗੀ। ਬਾਬਾ ਜੀ, ਕਿਹੜੀ ਸੰਸਥਾ ਤੁਹਾਡੀ ਤੇ ਤੁਹਾਡੇ ਦੁਆਰਾ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਰਾਸ਼ਨ ਵੰਡਿਆ ਗਿਆ ਹੈ ਅਤੇ ਲੋੜਵੰਦ ਪਰਿਵਾਰਾਂ ਨੂੰ ਤੁਸੀਂ ਗਾਵਾਂ ਵੀ ਦਿੱਤੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਨ ਟੋਡਰ ਮੱਲ ਜੀ ਯਾਦਗਾਰੀ ਸੇਵਾ ਸੁਸਾਇਟੀ ਸੰਸਥਾ ਵਾ ਤੇ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਆਪਾਂ ਰਮਦਾਸ ਪਿੰਡ ਪੱਛੀਆਂ ਡੇਰੇ ਚੰਡੀਗੜ੍ਹ ਤੇ ਵੱਜਦੇ, ਆਪਾਂ ਘਰ ਘਰ ਜਾ ਕੇ ਸਰਵੇ ਕਰਕੇ ਜਿਸ ਤਰ੍ਹਾਂ ਦੀ ਉਹਨਾਂ ਨੂੰ ਚੀਜ਼ ਦੀ ਲੋੜ ਹੈ, ਜਾਂ ਫਰਿੱਜ, ਵਾਸ਼ਿੰਗ ਮਸ਼ੀਨ ਤੇ ਉਹਨਾਂ ਦੀਆਂ ਗਾਵਾਂ ਰੁੜ ਗਈਆਂ ਸੀ ਜਿਹੜੀਆਂ ਮੱਝਾਂ ਡੰਗਰ ਮਾਲ ਡੰਗਰ ਰੁੜਿਆ, ਉਹਨਾਂ ਦੀ ਵੀ ਸੇਵਾ ਨਾਲ ਕੀਤੀ ਜਾ ਰਹੀ ਆ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੀ ਸੇਵਾ ਹੋ ਰਹੀ ਹੈ ਤੇ ਗੁਰੂ ਸਾਹਿਬ ਅੱਗੋਂ ਤੇ ਵੀ ਕਿਰਪਾ ਕਰਨਗੇ, ਆਪਾਂ ਇਹ ਸੇਵਾ ਜਾਰੀ ਰੱਖਾਂਗੇ। ਜਿਹਦੇ ਵਿੱਚ ਕਿਸਾਨ ਨੂੰ ਡੀਜ਼ਲ ਬੀਜ ਦੀ ਸੇਵਾ ਵੀ ਨਾਲ ਜਿਹਨਾਂ ਨੂੰ ਅਹ, ਵੇ- ਵੇ- ਵੇਖ ਕੇ ਸਾਰਾ ਹਿਸਾਬ ਕਿਤਾਬ ਉਹਨਾਂ ਦੀ ਸਰਵੇ ਕਰਕੇ ਮੇਰਾ ਉਸ ਹਿਸਾਬ ਨਾਲ ਉਹਨਾਂ ਨੂੰ ਸੇਵਾ ਦਿੱਤੀ ਜਾਂਦੀ ਹੈ। ਤੇ ਗਾਂਹ ਵੀ ਸਾਡਾ ਮਤਲਬ ਕਿ ਇਹ ਜਾਰੀ ਹੈ ਸੇਵਾ। ਆਪਾਂ ਇਹ ਸਰਵੇ ਕਰ ਕਰਕੇ ਗਾਂਹ ਗਾਂਹ ਵੇਖ ਕੇ ਜਿਸ ਹਿਸਾਬ ਨਾਲ ਚੀਜ਼ ਦੀ ਲੋੜ, ਉਸ ਹਿਸਾਬ ਨਾਲ ਆਪਾਂ ਨੂੰ ਬੈੱਡ ਵੀ ਚਾਹੀਦਾ, ਬੈੱਡ ਵੀ ਦੇ ਰਹੇ ਹਾਂ, ਵਾਸ਼ਿੰਗ ਮਸ਼ੀਨ ਦੇ ਬੱਚੇ ਦੀਆਂ ਕਾਪੀਆਂ, ਕਿਤਾਬਾਂ, ਬੱਚੇ ਦੇ ਸਾਈਕਲ ਤੱਕ ਵੀ ਦੇ ਰਹੇ ਮਹਾਰਾਜ ਦੀ ਕਿਰਪਾ ਦੇ ਨਾਲ। ਇਹ ਸਭ ਗੁਰੂ ਸਾਹਿਬ ਦੀ ਸੰਗਤ ਦੀ ਕਿਰਪਾ ਦੇ ਨਾਲ ਹੀ ਚੱਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।